ਮਿੱਤਰੋ, ਸ਼ੁਰੂਆਤ ਕਰਤੀ ਆ ਬੰਦਿਆਂ ਨੇ। ਇੱਕ ਜੁਗਾੜ ਆਪਾਂ ਵਿੱਚ ਲਾਤਾ, ਜਿਹੜਾ ਪਰਾਲੀ ਜਿਹੜੀ ਆ ਉਹ ਸਿੱਧੀ ਆਪਾਂ ਇੱਥੇ ਰੱਸਾ ਪਾ ਕੇ ਆਪਾਂ ਸਿੱਧੀ Tractor ਨਾਲ ਖਿੱਚ ਦੇਣੀ ਥੱਲੇ ਨੂੰ। ਨਵਾਂ ਜੁਗਾੜ ਕਰਦੇ ਪਏ ਆ। ਰੌਣੀ ਕਰਨੀ ਸੀ ਆਪਾਂ ਪਹਿਲਾਂ, ਫਿਰ ਲੇਟ ਉਹ ਹੋ ਗਏ ਆਪਾਂ। ਹੁਣ ਆਪਾਂ ਜੁਗਾੜ ਕਰਤਾ, ਘੈਂਟ ਕੰਮ ਸ਼ੁਰੂ ਕਰਤਾ ਆਪਾਂ ਹੁਣ। ਐ ਬਣੀ ਨਾ ਗੱਲ। ਮਿਹਨਤਾਂ ਕਰਦੇ, ਮਿਹਨਤਾਂ। ਰੌਣੀ ਕਰਦੇ ਰੌਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ ਨਾਨਕ ਦੀ ਕਿਸਾਨੀ ਕਰਦੇ ਪਏ ਆ। ਸਾਡਾ ਛੋਟਾ ਵੀਰਾ ਗੋਪੀ ਤੇ Rana Ramgarhia. ਲਓ ਜੀ, ਸੁਪਰ ਸੀਡਰ ਨਾਲ ਬਿਜਾਈ ਕਰਦੇ ਪਏ ਆ। ਸੋ ਇਹ ਪਹਿਲੀ ਵਾਰੀ ਲੱਗੇ ਆ ਬਿਜਾਈ ਕਰਨ ਆਪਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦਾ ਜਿਹੜਾ ਬਲੌਗ ਹੈ ਉਹ ਅਸੀਂ ਆਪਣੇ ਇੱਕ ਮਿੱਤਰ ਪਿਆਰੇ ਇਕੱਠੇ ਹੋਏ ਆ, ਆਪਣੇ ਪਰਦੇਸੀ ਸਾਡੇ ਮਿੱਤਰ ਪਿਆਰੇ ਨੇ। ਇਹ ਅੱਜ ਅਸੀਂ ਜਿਹੜਾ ਆ ਉਹ ਪਰਾਲੀ ਇਕੱਠੀ ਕਰਨ ਦਾ ਜਿਹੜਾ ਜ਼ਿੰਮਾ ਸਾਡੇ ਸਿਰ ਆਇਆ। ਮੈਂ ਸਾਰੇ ਕੰਮ ਐ ਸਾਡੇ ਸਿਰ ਹੀ ਹੁੰਦੇ ਆ। ਤੇ ਹੁਣ ਲੱਗੇ ਆ ਪਰਾਲੀ ਇਕੱਠੀ ਕਰਨ। ਇਕੱਠੀ ਕਰਨ ਦਾ ਸੈਂਸ ਕੇ ਚੱਕ ਕੇ ਖੜਨੀ ਆ ਆਪਾਂ। ਇਕੱਠੀ ਆਪਾਂ ਕਰਤੀ ਸੀਗੀ ਪਹਿਲਾਂ ਹੀ, ਤੇ ਜੁਗਾੜ ਕਰਕੇ ਸ਼ਿਕੰਜੇ ਨਾਲ ਇਕੱਠੀ ਕਰਤੀ ਸੀਗੀ। ਤੇ ਹੁਣ ਆਪਾਂ ਪਰਾਲੀ ਜਿਹੜੀ ਆ ਉਹ ਡੰਗਰਾਂ ਦਾ ਜਿਹੜੇ ਪੱਠਿਆਂ ਦਾ ਕਰਾਂਗੇ ਇੰਤਜ਼ਾਮ। ਸੋ ਤੁਹਾਨੂੰ ਥੋੜ੍ਹਾ ਇੱਧਰਲਾ ਰੁੱਖ ਦਿਖਾਉਣਾ ਤੁਹਾਨੂੰ ਜਰਾ ਮੈਂ। ਸੋ ਇਹ ਆਪਾਂ ਜੁਗਾੜ ਇਕੱਠਾ ਕਰ ਲਿਆ ਸਾਰਾ, ਪੱਲੀਆਂ, ਤਰਿੰਗਲੀਆਂ ਤੇ ਰੱਸਾ ਜਿਹੜਾ ਪਾ ਕੇ ਖੜਨਾ ਉੱਪਰ ਆਪਾਂ। ਤੇ ਮੁੰਡੇ ਆਪਣੇ ਇਕੱਠੇ ਹੋ ਗਏ ਸਾਰੇ ਤੇ ਚੱਕ ਦਾਂਗੇ ਫੱਟੇ। ਪਰਾਲੀ ਇਕੱਠੀ ਕੀਤੀ ਆ, ਬਸ ਉੱਤੇ ਉੱਤੇ ਪਾਉਣੀ ਆ। ਇਹ ਜਰਾ ਇਹ ਸਾਲੀ ਔਖੀ ਚੱਕ ਹੋਣੀ ਆ। ਜਿਹੜੀ ਇਹ ਇਕੱਠੀ ਕੀਤੀ ਨਾ, ਇਹ ਸਿੱਧੀ ਦੀ ਇਕੱਠੀ ਕੀਤੀ ਆ। ਮਿੱਤਰੋ, ਸ਼ੁਰੂਆਤ ਕਰਤੀ ਆ ਬੰਦਿਆਂ ਨੇ। ਇੱਕ ਜੁਗਾੜ ਆਪਾਂ ਵਿੱਚ ਲਾਤਾ, ਜਿਹੜਾ ਪਰਾਲੀ ਜਿਹੜੀ ਆ ਉਹ ਸਿੱਧੀ ਆਪਾਂ ਇੱਥੇ ਰੱਸਾ ਪਾ ਕੇ ਆਪਾਂ ਸਿੱਧੀ Tractor ਨਾਲ ਖਿੱਚ ਦੇਣੀ ਥੱਲੇ ਨੂੰ। ਜਲਦੀ ਵਿਹਲਾ ਹੋ ਜਾਊਗਾ ਕੰਮ ਆਪਣਾ। ਕੰਮ ਘਟਾਤਾ ਬੰਦਿਆਂ ਦਾ ਜੀ। ਇਹ ਆਹ ਬੰਦੇ ਆਪਣੇ ਮਿਹਨਤੀ ਬੰਦੇ ਆ, ਇਹ ਮਿਹਨਤੀ ਹਿੰਮਤੀ ਬੰਦੇ ਆ। ਲਓ ਜੀ, ਚਾਹ ਆ ਗਈ ਘਰੋਂ, ਬੰਦਿਆਂ ਦੀ ਚਾਹ ਆ ਗਈ ਆ। ਹਾਂ, ਪੀਓ ਚਾਹਾਂ।
ਚਾਹਾਂ ਪੀਣ ਲੱਗੇ।
ਆਹ, ਇਹ ਭਰਾਵਾ, ਇਹ ਚਾਹਾਂ ਮਿਲਦੀਆਂ ਨਹੀਂ, ਕਿਸ ਕਰਮਾਂ ਨਾਲ ਮਿਲਦੀਆਂ ਚਾਹਾਂ ਇਹ। ਆ ਜਾ ਥੱਲੇ। ਲੈ ਵੀ ਬੰਦਿਆਂ ਨੇ ਤਾਂ ਪੂਰੇ ਅੱਤ ਕਰਾਤੀ, ਪੂਰੀ ਅੱਤ। ਆ ਡਰਾਈਵਰ ਆਪਣੇ ਕੋਲ ਹੀ ਆ ਬੰਦੇ, ਸਾਰਾ ਕੰਮ ਕਰ ਲੈਂਦੇ ਬੰਦੇ। ਰੱਸਾ ਤਾਈਓ ਲੈ ਕੇ ਆਏ ਸੀ ਆਪਾਂ ਨਾਲ।
ਬਸ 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 ਬਸ, ਅੱਗੇ ਤਾਂ ਬੰਨਾ ਹੀ ਆ ਹੁਣ। ਚਲੋ, ਲੱਦ ਵਧੀਆ ਲੱਦੀ ਹੈ। ਲੋ ਜੀ ਮਿੱਤਰੋ, ਪਿਆਰੇ ਮੁੰਡਿਆਂ ਨੇ ਬੜੇ ਹਿੰਮਤ ਨਾਲ ਲਾਤੀ ਹੈ ਪਰਾਲੀ। ਤੇ ਲੱਦ ਦੇਖੋ, ਲੱਦ ਬੰਦਿਆਂ ਦੀ ਪੂਰੀ ਡੁੱਸ ਕੱਢਦੀ ਉੱਪਰ ਤੱਕ ਹੈ ਨਾ, ਪੂਰਾ ਜਗਾੜਮੈਂਟ ਬਣਾਇਆ। ਇਹ ਕਹਿੰਦੇ ਮਿਹਨਤਾਂ। ਉਹ ਪਿੱਛੇ ਸੂਰਜ ਅੰਕਲ ਵੀ ਹੈਗੇ ਪਿੱਛੇ। ਮੁੰਡਿਆਂ ਨੇ ਅੱਧਾ ਖੇਤ ਚੱਕਤਾ, ਅੱਧਾ ਰਹਿ ਗਿਆ ਬਸ ਹੁਣ। ਲਓ ਵੀ ਬੰਦਿਆਂ ਨੇ ਕਰਤਾ ਮੈਦਾਨ ਫਤਿਹ। ਇੱਕ ਟਰਾਲੀ ਹੋਰ ਰਹਿ ਗਈ ਆਪਣੀ ਤੇ ਉਹ ਵੀ ਆਪਾਂ ਚੱਕ ਲੈਣੀ ਮਿੰਟੋ ਮਿੰਟ ਹੀ। ਇਹ ਦੋ ਮਿੱਤਰ ਮੇਰੇ ਆਪਣੇ ਇੱਧਰ ਹੈਗੇ ਆ। ਇਹਦੇ ਨਾਲ ਗੋਲੂ ਹੈ, ਪਿੱਛੇ ਨਾਲ ਸੰਜੇ ਆ, ਇਹਦੇ ਨਾਲ ਸਮਾਰੂ, ਪਿੱਛੇ ਨਾਲ ਸੋਨੂ। ਇਹ ਆਪਣੇ ਮਿੱਤਰ ਹੈ, ਬਹੁਤ ਦੂਰੋਂ ਆਏ ਆ ਇਹ, ਕੋਰਬਾ, ਪਾਂਡੋਪੁਰਾ, ਪਾਂਡੋਪੁਰਾ, ਛੱਤੀਸਗੜ੍ਹ, MP, Madhya Pradesh. ਇੱਦਾਂ ਵੀ ਰਹਿੰਦੀ ਹੈ। ਚਲੋ।
बना तो है।
हाँ जी।
ਲੈ, ਵਿਹਲੇ ਹੋ ਗਏ ਮਿੰਟੋ ਮਿੰਟੀ। ਕਿਆ ਜੁਗਾੜ ਹੈ ਨਾ, ਓਕੇ ਕੰਮ।
हाँ जी।
ਬੱਲੇ, ਹੋ ਗਿਆ ਖਾਲੀ। ਲਾ ਨਜ਼ਾਰੇ ਜ਼ਿੰਦਗੀ ਦੇ ਯਾਰ। ਠੀਕ ਹੈ। ਗਾਣਾ ਵੀ ਵਧੀਆ ਲੱਗ ਗਿਆ, ਕਾਲੀਆਂ ਨੇ ਰਾਤਾਂ।
ਕਾਲੀਆਂ ਦੇ ਰਾਤਾਂ।
ਉਹਨਾਂ ਰਾਤਾਂ 'ਚ ਹਨੇਰਾ, ਹਨੇਰਿਆਂ 'ਚ ਗੱਡੀ ਤੇ ਗੱਡੀ 'ਚ ਯਾਰ ਤੇਰਾ ਬਿੱਲੋ ਜਾਂਦਾ ਸ਼ੂਕਦਾ ਹੈ।
ਯਾਰ। ਸ਼ੂਤ ਸ਼ੂਤ।
ਜਾਂਦਾ।
ਲੈ ਵੀ 9:30 ਹੋ ਗਏ ਆ, ਮੁੰਡੇ ਲੱਗੇ ਆ।
ਹੋ ਗਿਆ।
ਟਾਈਮ ਸਾਢੇ ਅੱਜ ਨਹੀਂ ਮੰਨਦੇ ਮੁੰਡੇ।
ਮੰਨਦੇ ਪਏ ਅੱਜ।
ਇਹ ਮੁੰਡੇ ਅੱਜ ਮੰਨਦੇ ਨਹੀਂ। 9:30 ਹੋ ਗਏ, ਜਦੋਂ ਟਾਈਮ ਲੱਗੇ ਆ। ਟਾਈਮ ਤਾਂ ਬਹੁਤ ਹੋ ਗਿਆ, 11 ਵਜੇ ਦੇ ਲੱਗੇ ਆ। ਇੱਧਰ ਚੱਲਦਾ ਸਿੱਧੂ ਮੂਸੇ ਵਾਲਾ। ਹੈਂ, ਲਿਖਣਾ ਕੀ ਗਾਉਣਾ ਹੁੰਦਾ। ਲੈ ਹੁਣ ਇਹ ਸਿੱਧੂ ਚੱਲਦਾ, ਸਿੱਧੂ ਆਲਵੇਸ। ਗੱਡੀ ਤੇ ਗੱਡੀ ਚ ਯਾਰ ਤੇਰਾ ਬਿੱਲੋ, ਕੀ ਕਰਨਾ ਸਵੇਰਾ। ਗੱਡੀ ਤੇ ਗੱਡੀ ਚ ਯਾਰ ਤੇਰਾ ਬਿੱਲੋ, ਜਾਂਦਾ ਸ਼ੂਕਦਾ ਤੇਰਾ ਬਿੱਲੋ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੁੰਡਿਆਂ ਨੇ ਕਰਤਾ ਮੈਦਾਨ ਫਤਿਹ ਤੇ ਰਾਤ ਦੇ ਵੱਜ ਗਏ ਹੈਗੇ ਆ 10, ਰਾਤ ਦੇ 10 ਵੱਜ ਗਏ। ਦੇਖ ਲਾ ਮੁੰਡੇ ਲੱਗੇ ਆ। ਉਹ ਚੰਦਾ ਮਾਮਾ ਵੀ, ਉਹ ਆ ਗਿਆ ਚੰਦਾ ਮਾਮਾ ਸਾਡਾ। ਤੇ ਆਹ ਮੁੰਡਿਆਂ ਨੇ ਫਤਿਹ ਕਰਤਾ ਮੈਦਾਨ ਪੂਰਾ। ਇੱਧਰ ਸਿੱਧੂ ਮੂਸੇਵਾਲਾ ਆਲਵੇਜ਼। ਤੇ ਆਹ ਦੇਖੋ ਲੱਦ ਲੱਦੀ ਮੁੰਡਿਆਂ ਨੇ ਆ। ਥੋੜਾ ਹਨੇਰਾ ਆ ਤਾਂ ਕਰਕੇ, ਪਰ ਮੁੰਡੇ ਮਿਹਨਤੀ ਬਹੁਤ ਆ। ਆਹ ਫਤਿਹ ਕਰਤਾ ਮੁੰਡਿਆਂ ਨੇ ਮੈਦਾਨ। 2.5 ਕਿੱਲਿਆਂ ਦੀ 3 ਕਿੱਲੇ, 3 ਕਿੱਲੇ ਦੀ ਪਰਾਲੀ ਬੰਦਿਆਂ ਨੇ ਚੱਕ ਕੇ ਆ ਮਾਰੇ। ਆਹ ਲੈ ਚੱਕ, ਵੈਰੀ ਗੁੱਡ, ਸ਼ਾਬਾਸ਼ ਤੁਹਾਡੇ ਮਿੱਤਰੋ, ਸ਼ਾਬਾਸ਼। ਰਸਾ ਰਸਾ ਪਾਈਏ, ਚੱਲੀਏ ਫੇਰ ਹੁਣ। ਲੈ ਹਾਂ ਲੱਦ ਵੇਖ ਮੁੰਡਿਆਂ ਦੀ। ਲੈ ਹਾਂ, ਹੱਥ ਨਾ ਪੁੱਜੇ ਤਾਂ ਚੱਕ ਪੌੜੀ। ਆਹ ਲੈ ਦੇਖ, ਇੱਕ ਵਾਰ ਹੱਥ ਮਾਰਨਾ ਬਸ, ਰਸਾ ਰਸਾ ਕੁਛ। ਚੱਲੀਏ ਫੇਰ ਯਾਰ, ਬਹੁਤ ਹੋ ਗਿਆ ਅੱਜ। ਚਲੋ ਜੀ, ਬਾਏ ਬਾਏ ਸਾਰਿਆਂ ਨੂੰ, ਲਵ you. ਚੰਦਾ ਮਾਮਾ ਦੂਰ ਸੇ।
ਪਾਣੀ।
ਲਓ ਜੀ, ਨਵੀਂ ਤਕਨੀਕ ਕੱਲ ਸ਼ੁਰੂ ਕਰਤੀ ਆ ਆਪਾਂ ਤੇ ਪਾਣੀ ਬਚਾਓ ਰੌਣੀ ਕਰਦੇ ਪਏ ਆ।
ਪਾਣੀ ਬਚਾਓ।
ਸੋ ਇਹ ਤਰੀਕਾ ਅਸੀਂ ਕਰਦਾ ਸ਼ੁਰੂ ਆਪਾਂ ਕਣਕ ਬੀਜਣ ਲਈ ਰੌਣੀ, ਪਾਣੀ ਬਚਾ ਰਹੇ ਆ ਆਪਾਂ, ਧਰਤੀ ਦਾ ਪਾਣੀ ਬਚਾ ਰਹੇ ਆ ਆਪਾਂ। ਇਸ ਤਰੀਕੇ ਨਾਲ ਰੌਣੀ ਕਰਾਂਗੇ। ਸੋ ਟੈਂਕਰ ਇੱਕ ਹੋਰ ਲਿਆਵਾਂਗੇ ਆਪਾਂ, ਦੋ ਟੈਂਕਰ ਲਾਵਾਂਗੇ। ਫਿਲਹਾਲ ਦੀ ਘੜੀ ਸਾਡੇ ਕੋਲ ਇੱਕ ਟੈਂਕਰ ਚੱਲਦਾ ਪਿਆ। ਇਹ ਅਸੀਂ ਨਵਾਂ ਜੁਗਾੜ ਕੀਤਾ ਅੱਜ ਤੇ ਡਰਾਈਵਰ ਅਸੀਂ ਬਣਾਤਾ ਏਕਮ ਨੂੰ ਅੱਜ।
ਚੋਟੀ ਦਾ।
ਚੋਟੀ ਦਾ ਡਰਾਈਵਰ ਹੈ, ਪੱਟ ਪੱਟ ਕੇ ਲਾਉਂਦਾ ਗੇਅਰ। ਥੋੜਾ ਇੱਧਰ ਰੱਖ, ਇੱਧਰ ਨੂੰ, ਥੋੜਾ ਇੱਧਰ ਨੂੰ ਮੋੜ ਦੇ। ਹਾਂ।
ਰੱਖ ਰੱਖ।
ਬਸ ਬਸ, ਸਿੱਧੀ ਸਿੱਧੀ ਰੱਖ ਲਾ। ਨਵਾਂ ਜੁਗਾੜ ਕਰਦੇ ਪਏ ਆ। ਰੌਣੀ ਕਰਨੀ ਸੀ ਆਪਾਂ ਪਹਿਲਾਂ, ਫਿਰ ਲੇਟ ਉਹ ਹੋ ਗਏ ਆਪਾਂ। ਹੁਣ ਆਪਾਂ ਜੁਗਾੜ ਕਰਤਾ, ਘੈਂਟ ਕੰਮ ਸ਼ੁਰੂ ਕਰਤਾ ਆਪਾਂ ਹੁਣ। ਐ ਬਣੀ ਨਾ ਗੱਲ। ਇਸ ਤਰੀਕੇ ਨਾਲ ਅਸੀਂ, ਉਹ ਸਾਡੀ ਮੋਟਰ ਹੈ, ਮੋਟਰ ਤੋਂ ਪੈਪਾਂ ਪਾਈਆਂ ਤੇ ਐਦਾਂ ਪਾਣੀ ਭਰਦੇ ਪਏ ਆ। ਫੜ ਲਿਆ?
ਜਾ ਜਾ।
ਕਰਦਾ।
ਭਰਨ ਵਾਲਾ ਹੀ ਹੈ।
ਇਹ
ਕਰਦੇ ਕਰਦੇ।
ਕਰਦਾ।
ਇਦਾਂ ਮੋਟਰ ਬੰਦ ਕਰ ਦਿੰਦੇ, ਸਾਡਾ ਟੈਂਕਰ ਭਰ ਗਿਆ ਪੂਰਾ ਪੂਰਾ ਹੀ ਆ। ਐ
ਐਨ ਨੱਕੋ ਨੱਕ।
ਨੱਕੋ ਨੱਕ ਭਰਦਾ ਪਾਣੀ। ਇਦਾਂ ਦੋ ਟੈਂਕਰਾਂ ਨਾਲ ਪਾਣੀ ਲੱਗਦਾ ਪਿਆ। ਆਹ ਸਵਰਾਜ ਪਾਇਆ ਪਿਆ ਨਾਲ। ਇੱਧਰਲੇ ਦੇਖੋ, ਦੋ ਦੋ ਟੈਂਕਰ ਲਾਤੇ ਆਪਾਂ ਰੋਣੀ ਕਰਨ ਨੂੰ, ਕਿਉਂਕਿ ਪਾਣੀ ਆਪਾਂ ਜਿੱਦਾਂ ਰੋਣੀ ਨਹੀਂ ਸੀ ਹੋਣੀ, ਜ਼ਿਆਦਾ ਟਾਈਮ ਲੱਗਣਾ ਸੀਗਾ ਰੋਣੀ ਕਰਨ ਨੂੰ। ਤੇ ਰਾਤ ਨੂੰ ਆਪਾਂ ਦੋ, ਇੱਕ ਆਹ ਲਾਤਾ ਦੇਖੋ ਟੈਂਕਰ, ਇੱਕ ਉਹ ਪਿੱਛੇ ਲੱਗਾ ਪਿਆ। ਦੋ ਟੈਂਕਰ ਲਾਤੇ ਰੋਣੀ ਕਰਨ ਨੂੰ, ਕਿਉਂਕਿ ਇਦਾਂ ਫਿਰ ਕਣਕ ਲੇਟ ਹੋਣੀ ਹੈ। ਦੂਜਾ ਪਾਣੀ ਬਹੁਤ ਲੱਗਦਾ, ਬੱਤਰ ਨਹੀਂ ਹੁੰਦੀ ਪੈਲੀ ਜਲਦੀ। ਤੇ ਇਹ ਆਪਾਂ ਹੁਣ ਦੋ ਟੈਂਕਰ ਲਾਤੇ ਆਪਾਂ। ਇਹ 'ਤੇ ਆਪਾਂ ਐਸ਼ ਬਿਠਾਤਾ ਸੀ। ਉਧਰਲੇ ਪਾਸੇ ਆਪਾਂ ਰੀਪਾ ਹੀ ਲੱਗਾ ਸਾਡਾ ਨਾਲ। ਦੋ ਟੈਂਕਰ ਲਾਤੇ ਆ ਇਹ ਜੁਗਾੜ ਕਰਕੇ ਨਾ। ਆਹ ਦੇਖੋ, ਇੱਕ ਉਹ ਚੱਲਦਾ ਪਿਆ ਉਧਰ, ਇੱਕ ਇੱਧਰ ਚੱਲਦਾ ਪਿਆ। ਸੋ ਥੋੜਾ ਪਾਣੀ ਵਧਾਉਂਦੇ ਆ ਇੱਥੇ ਆ, ਕਿਉਂਕਿ ਪਾਣੀ ਘੱਟ ਘੱਟ ਪੈਂਦੇ ਆ ਨਾ। ਠੀਕ ਆ, ਹੁਣ ਠੰਡਾ ਪਾਣੀ, ਸਿੱਧੂ ਮੂਸੇ ਵਾਲਾ ਵੱਜਦਾ ਪਿਆ। ਚਲੋ ਜੀ ਮਿੱਤਰ ਪਿਆਰਿਓ, ਇਦਾਂ ਹੁੰਦੀਆਂ ਮਿਹਨਤਾਂ, ਨੰਗੇ ਪੈਰੀਂ ਆਹ ਹਾਲ ਹੈ। ਇੰਨੀ ਮਿਹਨਤ ਕਰਨੀ ਪੈਂਦੀ ਹੈ, ਫੇਰ ਜਾ ਕੇ ਦਾਣੇ ਦਾਣੇ ਬਣਦੇ ਆ। ਬਾਕੀ ਉਸ ਅਕਾਲ ਪੁਰਖ ਦੇ ਰੰਗ ਹੈ ਬਈ। ਚਲੋ ਓਕੇ, ਰਿਪੋਰਟਾਂ ਪੂਰੀਆਂ। ਇੱਕ ਉਹ ਲੱਗਾ ਪਿਆ Tractor ਸਾਡਾ, ਦੋ Tractor ਲਾਤੇ ਆਪਾਂ, ਇੱਕ ਆਹ ਲੱਗਾ, ਇੱਕ ਉੱਧਰ ਲੱਗਾ। ਬਸ ਠੀਕ ਆ, ਇੰਨੀ ਗਿੱਲ ਬਹੁਤ ਆ। ਸਵੇਰੇ ਸੁਹਾਗਾ ਮਾਰ ਦੇਣਾ ਆਪਾਂ। ਠੀਕ ਆ ਕਿ ਨਹੀਂ ਜੁਗਾੜਮੈਂਟ? Very good. ਇਹ ਆਪਣੇ ਹੀਰ ਭਾਜੀ ਦਾ ਆ, ਉਹ ਰਾਚਾ ਭੱਠੇ ਦਾ ਲੈ ਕੇ ਆਏ ਆਪਾਂ ਟੈਂਕਰ। ਐਦਾਂ ਰੋਣੀ ਕਰਤੀ ਆਪਾਂ, ਬਣ ਗਈ ਗੱਲ। ਇਹ ਆਪਾਂ ਵਿੱਚ ਮਿਕਸ ਕਰ ਦੇਣੀ ਆ ਬਾਅਦ ਵਿੱਚ, ਬਣ ਗਈ ਨਾ ਗਿੱਲ ਨਾਲ ਗਿੱਲ ਮਿਲ ਗਈ ਆ। ਲੈ ਚਲੋ, ਲੈ ਜੀ, ਦੋ ਟੈਂਕਰ, ਦੋ ਟੈਂਕਰ ਚੱਲਦੇ ਪਏ, ਦੋ ਟੈਂਕਰ। ਲੈ ਵੀ ਮਤਰਾ, ਗੱਲ ਬਣ ਗਈ ਆਪਣੀ। ਠੀਕ ਹੈ ਕੰਮ। ਥੋੜਾ ਖੋਲ ਖੁੱਲਾ ਕਰਾਂਗੇ ਇਹਨਾਂ ਨੂੰ। ਲੈ ਬਈ, ਬਣੀ ਨਾ ਗੱਲ ਹੁਣ।
Very good. ਦੋ Tractor ਲਾਤੇ ਆ, ਦੋ Tractor ਚੱਲਦੇ ਪਏ ਆ ਇੱਧਰ। ਇੱਧਰ ਮੈਸੀ ਚੱਲਦੇ ਆ, ਇੱਧਰ ਸਵਰਾਜ ਚੱਲਦੇ, ਦੋ ਦੋ Tractor ਲੱਗੇ ਆ। ਲਓ ਹਾਂ, ਦੋਵੇਂ ਬੰਦੇ ਬਿਠਾਏ ਆ ਆਪਾਂ, ਚੋਟੀ ਦੇ ਡਰਾਈਵਰ ਬਿਠਾਏ ਆ ਇੱਧਰ ਆਪਾਂ। ਹੈਂ। ਮਿਹਨਤਾਂ ਕਰਦੇ, ਮਿਹਨਤਾਂ, ਰੌਣੀ ਕਰਦੇ ਰੌਣੀ। ਗੱਲ ਬਣ ਹੀ ਜਾਣੀ ਆ, ਗੱਲ ਤਾਂ ਬਣਾ ਦਾਂਗੇ ਮਾੜੀ ਮੋਟੀ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ ਨਾਨਕ ਦੀ ਕਿਸਾਨੀ ਕਰਦੇ ਪਏ ਆ। ਸਾਡਾ ਛੋਟਾ ਵੀਰਾ ਗੋਪੀ, ਇਹਦਾ ranaramgarhia. ਲਓ ਜੀ, ਸੁਪਰ ਸੀਡਰ ਨਾਲ ਬਿਜਾਈ ਕਰਦੇ ਪਏ ਆ। ਸੋ ਇਹ ਪਹਿਲੀ ਵਾਰੀ ਲੱਗੇ ਆ ਬਿਜਾਈ ਕਰਨ ਆਪਾਂ। Tractor ਨੂੰ ਤਾਂ ਨਾ ਲੱਗਣ ਨਹੀਂ ਦਿੰਦਾ। ਘੈਂਟ ਕੰਮ ਹੈ, ਬਹੁਤ ਵਧੀਆ ਸੁਪਰ ਸੀਡਰ ਨਾਲ ਬਿਜਾਈ ਦਾ। ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਬਲੌਗ ਖਾਸ ਰਹਿਣ ਵਾਲਾ ਕਿਉਂਕਿ ਬਿਜਾਈ ਲੱਗੇ ਕਰਨ, ਕਣਕ ਦੀ ਬਿਜਾਈ। ਸੋ ਇੱਕ ਝੋਨਾ, ਇੱਕ ਕਣਕ, ਇਹ ਅਹਿਮ ਫਸਲਾਂ ਮੰਨੀ ਜਾਂਦੀਆਂ ਨੇ ਕਿਸਾਨੀ ਦੇ ਵਿੱਚ ਸਾਡੇ, ਖਾਸ ਕਰਕੇ Punjab ਦੇ ਵਿੱਚ। ਤੇ ਅੱਜ ਅਸੀਂ ਜਿਹੜਾ ਆ ਉਹ ਕਣਕ ਬੀਜਣ ਜਾ ਰਹੇ ਹਾਂ ਆਪਾਂ। ਪਿੱਛੇ ਉਹ ਚੱਲਦਾ ਪਿਆ ਸਾਡਾ ਸੁਪਰ ਸੀਡਰ ਤੇ ਬਹੁਤ ਘੈਂਟ ਹੈ, ਪੂਰੀ ਗੱਲਬਾਤ ਹੈ ਬਾਬੇ ਐਂਡ ਹੈ। ਮੈਨੂੰ ਲੱਗਦਾ ਕਿ ਸੁਪਰ ਸੀਡਰ ਨਾਲ ਕਣਕ ਬੀਜਣੀ ਚਾਹੀਦੀ ਆ, ਭਾਵੇਂ ਬੱਤਰ ਘੱਟ ਵੀ ਹੋਵੇ। ਤੇ ਜਿਵੇਂ ਤੁਸੀਂ ਵੇਖਿਆ ਆ ਕਿ ਬਲੌਗ ਦੇ ਵਿੱਚ ਆਪਾਂ ਨਾ ਕਿ ਪਿੱਛੇ ਪਾਣੀ ਪਾਇਆ ਟੈਂਕਰਾਂ ਦੇ ਨਾਲ, ਰਾਤੀ 2, 3, 3:15 ਹੋ ਗਏ ਸਾਨੂੰ ਸੀਗੇ। ਤੇ ਹੁਣ ਅਸੀਂ ਜਿਹੜੀ ਬਿਜਾਈ ਆ ਉਹ ਕਣਕ ਦੀ ਕਰ ਰਹੇ ਆ। ਬਾਕੀ ਅੱਗੇ ਜਿਹੜੀ ਅਪਡੇਟ ਹੈ ਉਹ ਤੁਸੀਂ ਬਲੌਗ ਦੇਖਦੇ ਰਹੋ। ਗੋਪੀ ਆਪਣਾ ਪੂਰਾ ਕੰਮ ਖਿੱਚ ਕੇ ਰੱਖਦਾ ਐ, ਪੂਰਾ ਨਜ਼ਾਰਾ ਬੰਨ੍ਹਦਾ ਪਿਆ ਨਾ, ਪੂਰੀ ਗੱਲਬਾਤ ਆ ਬਾਬੇ ਐਂਡ। ਵਧੀਆ ਚੀਜ਼ ਆ, ਬਹੁਤ ਘੈਂਟ ਚੀਜ਼ ਆ। ਬੰਦਾ ਵਿਹਲਾ, ਮਿੰਟੋ ਮਿੰਟ ਬੰਦਾ ਵਿਹਲਾ ਹੋ ਜਾਂਦਾ। ਜਿੱਦਾਂ ਪਹਿਲਾਂ ਛੱਟੇ ਮਾਰਨੇ, ਖਾਦਾਂ ਮਾਰਨੀਆਂ, ਬੰਦਾ ਥੱਕ ਜਾਂਦਾ, ਇਕੱਲੇ ਬੰਦੇ ਦੀ ਵੱਸ ਦੀ ਗੱਲ ਨਹੀਂ ਸੀਗੀ। ਤੇ ਹੁਣ ਚਲੋ ਮਸ਼ੀਨੀ ਯੁੱਗ ਹੈ। ਲੈ ਮਿੱਤਰਾ, ਗਾਣੇ ਡਰਾਈਵਰ ਵਾਲੇ ਚੱਲਦੇ ਪਏ ਆ, ਡਰਾਈਵਰ ਵਾਲੇ ਗਾਣੇ। ਗੋਪੀ ਉਸਤਾਦ ਦੇ ਪੈਰ ਤੇ ਬੰਦਾ Tractor ਘੁਮਾਉਂਦਾ, ਤੁਹਾਨੂੰ ਦਿਖਾਉਣਾ, ਦੇਖਿਓ। ਇਹ Tractor ਦਾ ਮੂੰਹ ਤਾਂ ਹੀ ਲੱਗਦਾ, ਦੇਖਿਓ। ਇਹ ਘੁਮਾ ਤਾ ਨਾ ਪੈਰ ਤੇ ਹੀ। ਇਹ ਆਓ ਵੇ, ਆਓ ਵੇ, ਆਓ ਵੇ, ਆਓ ਵੇ, ਝੂਟੇ ਝੂਟੇ ਮਾੜੇ ਲੈਂਦਾ। Very good. ਕਣਕ ਦਾਣੇ ਪਾ ਲਈਏ ਹੁਣ ਆਪਾਂ ਜਾ ਕੇ ਉੱਥੇ, ਦਾਣੇ ਪਾ ਲੈਣੇ ਆਪਾਂ ਹੁਣ।
ਆਇਆ ਹੈਂ ਚਿੱਟਿਆਂ ਦੰਦਾਂ ਦਾ। ਮਿੱਤਰ ਪਿਆਰਿਓ, ਖੇਤਾਂ ਵਿੱਚ ਰੋਟੀ ਖਾਣ ਦਾ ਸਵਾਦ ਹੀ ਕੁਛ ਹੋਰ ਹੈ। ਨਜ਼ਾਰਾ ਆਉਂਦਾ ਰੋਟੀ ਖਾਣ ਦਾ ਜਦੋਂ ਪਰਾਂਠੀਆਂ, ਦੇਸੀ ਘੇ ਦੀਆਂ ਪਰਾਂਠੀਆਂ ਆਈਆਂ ਹੋਣ ਤੇ ਨਾਲ ਹੋਵੇ ਅਚਾਰ ਨਿੰਬੂ ਦਾ ਤੇ ਮਿਰਚਾਂ ਦਾ ਅਚਾਰ। ਤੇ ਇਧਰਲੇ ਪਾਸੇ ਸਾਡੀ ਚਾਹ ਆ, ਚਾਹ ਪਈ ਸਾਡੀ ਇੱਧਰ, ਇਹਨੂੰ ਚੱਕ ਕੇ ਇੱਥੇ ਰੱਖ ਲੈਂਦੇ ਹਾਂ। ਤੇ ਇਹਦਾ ਸਵਾਦ ਹੀ ਕੁਛ ਹੋਰ ਹੈ ਚਾਹਾਂ ਦਾ। ਤੇ ਲੰਗਰ ਛਕੇ ਜਾ ਰਹੇ ਆ। ਇਹ ਜਿਹੜਾ ਸਵਾਦ ਨਾ ਕਿਤੇ ਲੱਭਣਾ ਨਹੀਂ ਮਿੱਤਰਾ, ਇਹ ਕਿਤੇ ਨਹੀਂ ਲੱਭਦਾ ਸਵਾਦ। ਇਹ ਸਵਰਗਾਂ 'ਚ, ਸਵਰਗਾਂ 'ਚ ਤੁਸੀਂ ਬੈਠੇ ਇਸ ਟਾਈਮ। ਸੋ ਇਸੇ ਕਰਕੇ ਤਾਂ ਸਾਨੂੰ Punjab ਤੇ ਸਾਨੂੰ ਆਪਣਾ Pind ਪਸੰਦ ਹੈ। Kisan ਏਕਤਾ ਜਿੰਦਾਬਾਦ। ਉਹ ਗੋਪੀ ਤੁਰਿਆ ਲੈ ਕੇ ਸੀਡਰ। ਲਓ ਜੀ, ਫਤਿਹ ਹੋ ਗਿਆ ਮੈਦਾਨ। ਗੋਪੀ ਸਾਡਾ ਉਹਦੇ ਬਾਟਾ ਬਾਟਾ ਚੱਕ ਯਾਰੀਆਂ, ਹਟਦਾ ਨਹੀਂ ਪੰਗੇ ਲੈਣੋਂ, ਹਟਦਾ ਨਹੀਂ ਪੰਗੇ ਲੈਣੋਂ। ਚਲੋ ਜੀ, ਫਤਿਹ ਹੋ ਗਿਆ ਮੈਦਾਨ। ਚਲੋ ਦਾਣੇ ਦੂਣੇ ਕੱਢੀਏ ਜਿਹੜੇ ਹੈਗੇ ਜਿਹੜੇ ਹੈਂ। ਇਧਰ ਚੱਲਦਾ ਮੁੰਡਾ ਡਰਾਈਵਰਾਂ ਵਾਲੇ ਗਾਣੇ। ਚੇਤਨ ਵੀ ਆ ਗਿਆ ਇੱਧਰ ਸਾਡੇ ਵਿੱਚ, ਚੇਤਨ ਉਸਤਾਦ।